ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਅਸੀਂ ਆਏ ਹਾਂ ਨਰਸਰੀ ਦੇ ਵਿੱਚ ਕਿਉਂਕਿ ਬਰਸਾਤਾਂ ਸ਼ੁਰੂ ਹੋ ਚੁੱਕੀਆਂ ਆ ਤੇ ਹੁਣ ਅਸੀਂ ਲਾਵਾਂਗੇ ਘਰ ਕੁਛ ਬੂਟੇ। ਤੇ ਮੈਂ ਤਾਂ ਪਰਮਵੀਰ ਅੱਜ ਮਾਲਪੁਰ ਆਏ ਸੀ ਤੇ ਅਸੀਂ ਕਿਹਾ ਆਟੋ ਤਾਂ ਅਸੀਂ ਕਰਨੀ ਆ ਵੀ ਥੋੜ੍ਹੇ ਜਿਹੇ ਬੂਟੇ ਲੈ ਕੇ ਜਾਈਏ। ਪਰਸੋਂ ਅਸੀਂ ਆਏ ਸੀ ਮੈਂ ਤੇ ਇਹਦੇ ਪਾਪਾ, ਤੇ ਫਿਰ ਅਸੀਂ ਮੋਟਰਸਾਈਕਲ ਤੇ ਸੀ ਤੇ ਸਾਨੂੰ ਲਿਆਉਣੇ ਔਖੇ ਲੱਗਦੇ ਸੀ ਬੂਟੇ। ਤੇ ਹੁਣ ਅੱਜ ਅਸੀਂ ਦੇਖਦੇ ਹਾਂ, ਪਹਿਲਾਂ ਚੈੱਕ ਕਰਦੇ ਹਾਂ। ਉੱਧਰ ਅਸੀਂ ਅੰਬਾਂ ਦੇ ਬੂਟੇ ਦੇਖੇ ਸੀਗੇ, ਦੇਖਣ ਹੀ ਦੇਖੇ ਸੀ।
ਆਹ ਅੰਬਾਂ ਦੇ ਬੂਟੇ ਆ।
ਹਾਂ, ਪਰਸੋਂ ਅਸੀਂ ਉੱਥੇ ਦੇਖ ਕੇ ਗਏ ਸੀ। ਪਰਸੋਂ ਨਾ ਅਸੀਂ ਦੇਖ ਕੇ ਗਏ ਸੀ ਬੂਟੇ, ਤੁਸੀਂ ਸੀ ਜਾਂ ਹੋਰ ਸੀ ਉਹ?
और
ਪਰਸੋਂ ਅਸੀਂ ਆਏ ਸੀ, ਬੂਟੇ ਦੇਖ ਕੇ ਗਏ ਸੀ ਬੇਕਾਂ ਦੇ। ਫਿਰ ਸਾਡੇ ਕੋਲ ਸਾਧਨ ਹੈ ਨਹੀਂ ਸੀ ਜਾਣ ਦਾ, ਤਾਂ ਪਰਸੋਂ ਲੈ ਕੇ ਜਾਵਾਂਗੇ।
ये बहुत छोटी आती है, बड़ी होती है।
ਆਹ ਤਾਂ ਅੰਬ ਵੀ ਲੱਗੇ ਹੋਏ ਇੱਧਰ।
ਅੰਬ ਦਾ ਵੀ ਦੇਖਿਆ ਸੀ। ਆਹ ਬੂਟਾ ਕਿੰਨੇ ਦਾ ਅੰਬ ਦਾ?
छः सौ रुपये।
ਉਹ ਤਿੰਨ ਸੌ ਦਾ।
ਇਹ ਕਈ ਵੈਰਾਈਟੀ ਹੈ, ਤਿੰਨ ਸੌ ਦਾ ਵੀ, ਅੱਠ ਸੌ ਦਾ ਵੀ।
ਇਹਨੂੰ ਵੀ ਲੱਗਾ ਅੰਬ।
ਉਹ ਜਿਹੜਾ ਥਾਈਲੈਂਡ ਆਮ ਹੈਗਾ, ਇਹ ਚਾਰ ਵਜੇ ਫਲ ਆਉਂਦਾ ਇਹ 'ਚ, ਅੱਛਾ, ਅੱਠ ਸੌ ਰੁਪਏ 'ਚ।
ਤੇ ਅੱਛਾ, ਤੇ ਆਹ ਛਤਰੀ ਵਾਲੀ ਦੇਖ,
ਛਤਰੀ ਵਾਲੀ ਉਹ ਸਾਰੀ।
ਇਹ ਹੈਗੇ ਏਦਾਂ ਟੇਢੇ ਮੇਢੇ ਜਿਹੇ
ਉਹ ਬੜਾ ਬੂਟਾ ਲੈ ਲਓ, ਡੇਢ ਸੌ ਦਾ ਦੋ।
ਹੈਂ।
ਬੜਾ ਬੂਟਾ
ਆਹ ਕਿੰਨੇ ਦਾ ਆ?
ਇਹ ਕਿੰਨੇ ਦਾ?
ਚਾਰ ਸੌ।
ਇਹ ਲੱਗ ਜਾਊਗਾ।
ਉਹ ਡਿੱਗ ਪਿਆ।
ਉਹ
ਇਹ ਤਿੰਨਾਂ ਦਾ ਹੈ ਨਾ।
ਦੇਖ ਲਓ ਕਿਹੜਾ ਲੈਣਾ।
ਆਹ ਦੋ ਲੈ ਲੈਣੇ ਹੈਗੇ ਤਾਂ ਪੱਕਾ ਹੀ ਛਤਰੀ ਵਾਲੇ ਨਾ ਉਹ ਵੀ। ਚੱਲ ਦੋ ਕਰ ਦੇ।
ਇੱਕ ਨਿੰਮ ਦਾ ਬੂਟਾ ਵੀ ਲੈ ਲਈਏ। ਨਿੰਮ ਦਾ ਬੂਟਾ। ਇੱਧਰ ਕਿੰਨੇ ਸੋਹਣੇ ਸੋਹਣੇ ਬੂਟੇ ਆ।
ਆ ਜਾ, ਉੱਧਰ ਤੇ ਚੱਲਦੇ ਆ, ਉੱਧਰ ਤੇ।
ਆਹ ਕਾਹਦੇ ਆ?
ਛਾਂ ਵਾਲਾ ਹੋਰ ਕਿਹੜਾ ਆ ਦਰਖਤ?
ਸ਼ਾਮ ਵਾਲਾ ਸਾਤ ਪੱਤੀ ਹੋਣੀ ਹੈ, ਫਿਰ ਹੋਣੀ ਹੈ
ਤੋੜਨ ਨੂੰ ਤਾਂ ਕੀੜੇ ਜਿਹੇ ਲੱਗ ਜਾਂਦੇ ਆ,
ਪਿਲਕਨ ਹੋਣੀ ਹੈ।
ਨਿੰਮ ਹੈਗਾ।
ਤਿਲਕਣ ਵੀ ਕੀੜੇ ਲੱਗਦੇ ਆ।
ਪਿਲਕਨ ਨਹੀਂ ਹੈ।
ਹੂੰ ਮੈਂ ਤਾਂ ਨਹੀਂ
ਇਹ ਛੋਟੀ ਆਤੀ ਹੈ।
ਤਿੰਨ
ਬੂਟੇ ਦੇਖ ਕੇ ਤਾਂ ਦਿਲ ਕਰਦਾ ਸਾਰੇ ਹੀ ਲੈ ਲਈਏ।
ਨਿੰਮ ਛੋਟੀ ਹੈ ਨਾ।
बड़ी होती है।
ਇਹ ਨਿੰਮ ਕਿੰਨੇ ਦਾ ਬੂਟਾ?
छोटी पचास रुपये का, बड़ी डेढ़ सौ का।
ਛੋਟੀ ਲੈ ਲਈਏ।
ਨਿੰਮ ਰਹਿਣ ਦੇ, ਕੋਈ ਹੋਰ ਲੈ ਲੈਂਦੇ ਹਾਂ।
हम तीन सौ।
ਆ ਜਿਹਨੂੰ ਅੰਬ ਲੱਗਾ ਹੈ।
हाँ तो थाईलैंड आम है, चार बारी फल आंदा, ये आठ सौ रुपये का मिलता है।
ਅੱਛਾ, ਇਹਨੂੰ ਕਦੋਂ ਲੱਗੂਗਾ?
तो ये चार साल में दो बारी फल, अगले साल में फल आना था इसको।
ਦੋ ਵਾਰ ਫਲ ਲੱਗਦਾ? ਦੋ ਵਾਰ ਫਲ ਕਿਹੜਾ ਲੱਗਦਾ ਅੰਬ ਨੂੰ?
आम में दो बार फल लगता है, बारह मास के अंदर।
ਇੱਕ ਤਾਂ ਇਸ ਮੌਸਮ 'ਚ, ਦੂਸਰਾ
ਦੂਸਰਾ ਲੱਗਦਾ ਗਰਮੀਆਂ 'ਚ ਲੱਗਦਾ ਅੰਬ।
हाँ जी, ਨਵਾਂ ਬੂਟਾ ਇਹਨੂੰ ਅਗਲੇ ਸਾਲ ਨੂੰ ਫਲ ਆ ਜਾਣਾ।
ਅੱਛਾ ਅੱਛਾ, ਇਹ ਅੱਠ ਸੌ ਦਾ ਬੂਟਾ ਹੈ।
आठ सौ।
ਚੱਲ ਚੱਲ ਲਿਆ, ਇਹ ਵੀ ਲਿਆ, ਉੱਥੇ ਉੱਥੇ ਬਾਹਰ ਨੂੰ ਲਿਆ।
ਅਮਰੂਦ।
ਲਓ ਜੀ, ਜਿੱਦਾਂ ਕਿ ਅਸੀਂ ਦੁਪਹਿਰੇ ਦਿਖਾਏ ਤੁਹਾਨੂੰ, ਅਸੀਂ ਬੂਟੇ ਲੈ ਕੇ ਆਏ ਸੀ। ਇੱਕ ਅੰਬ ਦਾ ਲਿਆਂਦਾ ਸੀ ਤੇ ਦੋ ਅਸੀਂ ਲਿਆਂਦੀਆਂ ਸੀ ਛਤਰੀ ਵਾਲੀਆਂ ਡੇਕਾਂ ਛਾਂ ਦੇ ਲਈ।
ਉਹ ਡੰਡਾ ਉਹਦੇ ਕੋਲ ਹੈਗਾ ਲੰਬਾ ਜਿਹਾ, ਉਹਦੇ ਨਾਲ ਹੀ ਡੰਡਾ ਕੱਢ ਲਈਏ ਉਹਦੇ ਗੱਡ ਕੇ ਉਹਦੇ ਨਾਲ ਏਦਾਂ ਬੰਨ੍ਹ ਦਈਏ ਸਿੱਧਾ ਤਾਂ ਥੱਲੇ ਵੱਢਣਾ।
ਤੇ ਹੁਣ ਪਹਿਲਾਂ ਅਸੀਂ ਅੰਬ ਲਾਵਾਂਗੇ।
ਆਹ ਸਾਰੇ ਲਾ ਦੇ।
ਇਹ ਅਸੀਂ ਡੇਢ ਕੁ ਫੁੱਟ ਡੂੰਘਾ ਟੋਆ ਪੱਟ ਲਿਆ ਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਇਆ ਅਸੀਂ ਰੂੜੀ ਦੀ ਖਾਦ।
ਉਹ ਉੱਪਰ ਹੈ ਡੰਡਾ ਉਹ
ਵਾਹਿਗੁਰੂ। ਹੁਣ ਬਰਸਾਤਾਂ ਦਾ ਮੌਸਮ ਆ ਤੇ ਅੱਜ ਕੱਲ੍ਹ ਦਰਖਤ ਛੇਤੀ ਹੋ ਜਾਂਦੇ ਆ। ਬਹੁਤ ਚਿਰਾਂ ਦੀ ਸਾਨੂੰ ਤਾਂਘ ਸੀ ਅਸੀਂ ਬੂਟੇ ਲਾਈਏ, ਮਸੀਂ ਟਾਈਮ ਆਇਆ, ਮੌਸਮ ਬਰਸਾਤ ਦਾ ਹੋਇਆ ਤੇ ਹੁਣ ਅਸੀਂ ਥੋੜ੍ਹੇ ਥੋੜ੍ਹੇ ਕਰਕੇ ਲਾਵਾਂਗੇ ਬੂਟੇ। ਅੱਜ ਅੰਬ ਦਾ ਲਾਇਆ ਤੇ ਫਿਰ ਹੋਰ ਵੀ ਲਿਆਵਾਂਗੇ।
ਦੇਖ ਵੀ ਲਾਉਣੀ ਆ।
ਡੇਕਾਂ ਤਾਂ ਲਿਆਂਦੀਆਂ, ਡੇਕਾਂ ਬਾਹਰ ਲਾਵਾਂਗੇ, ਬਾਹਰਲੇ ਪਾਸੇ ਜਿੱਧਰ ਪਸ਼ੂ ਬੰਨ੍ਹਦੇ ਹਾਂ ਅਸੀਂ, ਨਾਲੇ ਪਸ਼ੂਆਂ ਨੂੰ ਛਾਂ ਹੋ ਜਾਇਆ ਕਰੂਗੀ ਤੇ ਨਾਲੇ ਆਪ ਬੰਦਾ ਬਹਿ ਬੂ ਜਾਂਦਾ ਆ। ਤੇ ਆ ਵਿਹੜੇ ਦੇ ਵਿੱਚ ਅੰਬ ਦਾ ਬੂਟਾ ਲਾ ਦਿੱਤਾ ਆ। ਇੱਕ ਨਿੰਬੂ ਦਾ ਵੀ ਲਿਆ ਕੇ ਲਾਵਾਂਗੇ ਵਿਹੜੇ ਦੇ ਵਿੱਚ,
ਉਹ ਇੱਦਾਂ ਹੀ ਗਾਹਾਂ ਨੂੰ ਲਾ ਦਿਆਂਗੇ।
ਇੱਥੇ ਕੁ ਲਾਵਾਂਗੇ ਨਿੰਬੂ ਦਾ। ਇਹਦੀ ਛਾਂ ਵੀ ਹੋਊਗੀ ਤੇ ਫਿਰ ਫਲ ਵੀ ਲੱਗੂਗਾ।
ਉਹ ਉੱਥੇ ਉੱਥੇ ਉੱਪਰ।
ਏਕ ਪੰਥ ਦੋ ਕਾਜ ਹੋ ਜਾਊਗੇ।
ਹਾਂ।
ਬੰਨਣਾ ਆ ਡੰਡੇ ਦੇ ਨਾਲ। ਆਹੋ,
तोड़ लीजिए थोड़ा, इतना बड़ा किया होगा।
ਵੱਡਾ ਤੋੜੋ।
ਇਹਨੂੰ ਬਾਜੋ ਸਿੱਧਾ ਹੋ ਜਾਂਦਾ, ਟੁਕੜਾ ਜਿਹਾ ਪੈਂਦਾ ਇੱਦਾਂ।
ਆਹੋ, ਸਪੋਰਟ ਜਿਹੀ ਇਹਦੀ।
ਛੋਟਾ ਰਹਿ
ये बड़ा बड़ा
ਉਹ ਵੱਡਾ ਵੱਢਣਾ ਸੀ, ਵੱਡਾ ਬੰਨ ਲਓ।
ਇੱਦਾਂ।
ਉਹ ਵੱਡਾ ਬੰਨ ਲਓ ਤਾਂ।
ਨਹੀਂ, ਇੱਥੇ ਬੰਨ ਕੇ ਮਾੜਾ ਜਿਹਾ, ਇੰਨਾ ਹੀ ਬਹੁਤ ਹੈ। ਮਾੜੀ ਜਿਹੀ ਰੱਸੀ ਪੋਲੀ ਜਿਹੀ ਲਿਆ ਕੇ ਇੱਥੋਂ ਇੱਥੋਂ ਬੰਨ੍ਹ ਦਿਓ। ਪਾਣੀ ਦੀ ਬਾਲਟੀ ਪਾਉਂਦੇ ਆ, ਫਿਰ ਟੋਆ ਇੰਨਾ ਨੀਵਾਂ ਰਹਿਣ ਦਿੰਦੇ ਥੋੜ੍ਹਾ ਜਿਹਾ, ਪਾਣੀ ਪੂਣੀ ਪੈ ਜਾਂਦਾ ਹੋਊ।
ਵਾਹਿਗੁਰੂ, ਜ਼ਿਆਦਾ ਟਾਈਟ ਕਰਕੇ ਨਾ ਬੰਨਿਓ।
ਇੰਨਾ ਜ਼ਿਆਦਾ ਨਹੀਂ, ਸਿੱਧਾ ਹੋ ਜਾਊ ਮਾੜਾ ਜਿਹਾ।
ਲਓ ਜੀ, ਸਾਡੇ ਅੰਬ ਦਾ ਬੂਟਾ ਤਾਂ ਲੱਗ ਗਿਆ।
ਨਹੀਂ, ਇੱਥੋਂ ਰਹਿਣ ਦਿਓ, ਮੈਂ ਤਾਂ ਖੁੱਲ੍ਹਾ।
ਤੇ ਹੁਣ ਤੁਸੀਂ ਵੀ ਜਿੰਨਾ ਚਿਰ ਬਰਸਾਤਾਂ ਆ,
नहीं तो ईटे बानी थोड़ा सीधा हो।
ਆਪਣਾ ਸਾਰੇ ਜਾਣੇ ਇੱਕ ਇੱਕ ਦਰਖਤ ਜ਼ਰੂਰ ਲਾਓ, ਤਾਂ ਕਿ ਸਾਡਾ ਵਾਤਾਵਰਨ ਸਾਫ਼ ਹੋ ਸਕੇ। ਅਗਲੇ ਸਾਲ ਸਾਨੂੰ ਇੰਨੀ ਗਰਮੀ ਦਾ ਸਾਹਮਣਾ ਨਾ ਕਰਨਾ ਪਵੇ ਜਿੰਨਾ ਇਸ ਸਾਲ ਕਰਨਾ ਪਿਆ ਆ।
ਆਹ ਤੁਹਾਡੇ ਨਾਲ
ਅਤੇ ਜੇ ਅਸੀਂ ਇੱਕ ਇੱਕ ਦਰਖਤ ਵੀ ਇਸ ਬਰਸਾਤ ਨੂੰ ਲਾਵਾਂਗੇ ਤਾਂ ਹੁਣ ਨਾਲੋਂ ਥੋੜ੍ਹਾ ਬਹੁਤਾ ਫਰਕ ਜ਼ਰੂਰ ਪਊਗਾ ਅਗਲੇ ਸਾਲ।
ਛੋਟੀ ਜਿਹੀ ਨਾ ਵਿਖਾ ਇੰਨੀ ਕੁ ਪਾ
ਬਹੁਤ ਔਖਾ ਕੱਢੇ ਅਸੀਂ ਦੋ ਮਹੀਨੇ ਗਰਮੀਆਂ ਦੇ। ਸਭ ਲਈ ਔਖਾ ਆ, ਜੀਵਾਂ ਲਈ ਵੀ, ਜੀਵ ਜੰਤੂਆਂ ਲਈ, ਪਸ਼ੂਆਂ ਲਈ, ਸਭ ਲਈ ਔਖਾ ਆ ਗਰਮੀ ਦਾ ਮੌਸਮ।
ਸਾਰਿਆਂ ਨੇ ਲਾਉਂਦਾ ਹੈ ਬੂਟਾ।
ਹਾਂ, ਬੂਟੇ ਸਾਰੇ ਲਾਉਂਦੇ ਆ ਅਤੇ ਨਾਲ ਦੀ ਨਾਲ ਇਹ ਵੀ ਖਿਆਲ ਰੱਖਣਾ ਆ, ਬੂਟੇ ਜੇ ਲਾ ਦਿੱਤੇ ਆ ਅਤੇ ਨਾਲ ਦੀ ਨਾਲ ਇਹਨਾਂ ਨੂੰ ਇਹਨਾਂ ਦਾ ਪਾਲਣ ਪੋਸ਼ਣ ਵੀ ਕਰਨਾ ਹੈ ਸਮੇਂ ਸਮੇਂ ਸਿਰ ਇਹਨਾਂ ਨੂੰ। ਹਾਲੇ ਤਾਂ ਬਰਸਾਤਾਂ ਆ, ਪਾਣੀ ਪਾਉਂਦੇ ਰਹਿਣਾ, ਥੋੜ੍ਹਾ ਜਿਹੀ ਲੋੜ ਹੁੰਦੀ ਹੈ ਇਹਨਾਂ ਨੂੰ, ਤਾਂ ਸਾਲ ਕੇ ਫੇਰ ਤਾਂ ਚਲੋ ਹੋ ਜਾਂਦੇ ਆਪੇ ਹੀ।
ਦੇਖਾ ਬਾਹਰ ਲੈ ਕੇ ਲੋ, ਕਹੀ ਲੈ ਕੇ ਬਾਹਰ ਨੂੰ ਆਉਣਾ।
ਹੈਂ ਬਾਹਰ ਚਲੋ ਹੁਣ ਆਹ ਡੇਕਾਂ ਬਾਹਰ ਜਾ ਕੇ ਲਾਉਂਦੇ ਆ। ਚਲੋ ਜੀ, ਬਾਹਰ ਚਲੀਏ ਹੁਣ। ਆਹ ਸਾਡਾ ਛੋਟਾ ਜਿਹਾ ਬੱਚੂ, ਆਹ ਇਹਦੀ ਮੰਮੀ। ਹਾਂਜੀ, ਕਿੱਦਾਂ ਬੈਠੀ ਆ? ਆ ਪਈ ਬਾਲਟੀ ਇੱਧਰ ਛੋਟੀ। ਆਹੋ, ਇੱਧਰ ਬੈ ਪਈ ਆ। ਆ ਪੁੰਨੀ ਸਾਹਿਬ ਦਾ ਬੋਲਦ।
ਹੁਣ ਆਹ ਬੂਟੇ ਅਸੀਂ ਇੱਥੇ ਲਾਵਾਂਗੇ। ਲਓ ਜੀ, ਹੁਣ ਇੱਥੇ ਅਸੀਂ ਲਾਵਾਂਗੇ ਛਤਰੀ ਵਾਲੀ ਡੇਕ ਛਾਂ ਵਾਸਤੇ। ਬਹੁਤ ਧੁੱਪ ਹੁੰਦੀ ਵਿਚਾਰੇ ਪਸ਼ੂਆਂ ਨੂੰ। ਲਓ ਜੀ, ਇਹਦੇ ਵਿੱਚ ਵੀ ਟੋਆ ਪੱਟ ਕੇ ਰੂੜੀ ਦੀ ਖਾਦ ਪਾ ਦਿੱਤੀ ਆ। ਤੇ ਹੁਣ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਛੇਤੀ ਛੇਤੀ ਡੇਕਾਂ ਵੱਡੀਆਂ ਹੋ ਜਾਣ ਤੇ ਸਾਰਿਆਂ ਨੂੰ ਆਉਂਦੇ ਜਾਂਦਿਆਂ ਨੂੰ ਇੱਧਰ ਹਵਾ ਦੇਣ, ਛਾਵੇਂ ਕੋਈ ਆ ਕੇ ਬੈਠੇ ਇਹਨਾਂ ਦੇ। ਉੱਧਰ ਦੇਖੋ ਤਾਂ ਅੱਜ ਤਾਂ ਬੜੀ ਸੁਲ੍ਹਾ ਆ ਦੋਨਾਂ ਭੈਣਾਂ ਦੇ ਵਿੱਚ, ਨਾਲੇ ਮੱਥਾ ਟੇਕ ਕੇ ਆਈਆਂ ਤੇ ਨਾਲੇ ਸੈਰ ਕਰਕੇ ਆਈਆਂ। ਉਹ ਸਾਡੀ ਜਗ੍ਹਾ ਸੱਤ ਜੋੜੇ ਜੀ ਦੀ, ਅਸੀਂ ਬਹੁਤ ਵਾਰ ਵੀਡੀਓ ਵੀ ਬਣਾਈ ਆ। ਤੇ ਅੱਜ ਇੱਕ ਹੋਰ ਖੁਸ਼ਖਬਰੀ ਆ ਜੀ, ਅੱਜ ਪਰਮਵੀਰ ਨੇ ਬੀ ਐਸ ਸੀ ਦੇ ਵਿੱਚ ਐਡਮਿਸ਼ਨ ਲੈ ਲਈ ਆ ਤੇ ਹੁਣ ਇਹ ਵੀ ਜਾਇਆ ਕਰੂਗੀ ਕਾਲਜ। ਅਵਨੀਤ ਤਾਂ ਤੁਹਾਨੂੰ ਪਤਾ ਵੀ ਨਰਸਿੰਗ ਕਰਦੀ ਆ, ਇਹਦਾ ਲਾਸਟ ਈਅਰ ਆ ਤੇ ਪਰਮਵੀਰ ਦਾ ਫਸਟ ਈਅਰ ਆ। ਇਹਨੇ ਇਸ ਸਾਲ ਪਲੱਸ ਟੂ ਕੀਤੀ ਸੀਗੀ। ਕੰਮ ਨਿਬੇੜ ਲਓ ਅੰਦਰ ਜਾ ਕੇ ਛੇਤੀ। ਲਓ ਜੀ, ਇੱਧਰ ਸਾਡੇ ਅਵਨੀਤ ਹੁਣਾਂ ਦੀ ਇੰਟਰੋਡਕਸ਼ਨ ਕਰਾਉਂਦੇ ਕਰਾਉਂਦਿਆਂ ਦੇ ਡੇਕ ਵੀ ਲੱਗ ਗਈ ਆ।
ਇਹਨੂੰ ਡੰਡਾ ਕੱਢ ਕੇ ਦਬਾਉ ਤੁਸੀਂ।
ਹੂੰ ਅਰਮਾਨ ਮੈਂ ਕਹਿੰਦੀ ਗਰਾਊਂਡ ਨੂੰ ਗਿਆ ਹੈ ਨਾ, ਅਰਮਾਨ ਪਲੇਅਰ ਬਣਿਆ ਆ ਫੁੱਟਬਾਲ ਦਾ। ਦੂਸਰੀ ਡੇਕ ਇੱਥੇ ਲਾਵਾਂਗੇ, ਇੱਕ ਉਹ ਲੱਗ ਗਈ। ਹੁਣ ਇੰਨੇ ਕੁ ਬਾਖਵੇ ਨਾਲ ਲਾਵਾਂਗੇ। ਆ ਤੂਤ ਤਾਂ ਮੈਨੂੰ ਲੱਗਦਾ ਨਹੀਂ ਵੀ ਹੁਣ ਹਰਾ ਹੋਊਗਾ, ਸੁੱਕ ਗਿਆ ਆ ਇਹ, ਸ਼ਾਇਦ ਸਾਨੂੰ ਪੱਟਣਾ ਹੀ ਪਊਗਾ। ਤੇ
ਇਹ ਸੁੱਕਾ ਪਤਾ ਨਹੀਂ ਕਾਹਤੇ, ਮੈਨੂੰ ਸਮਝ ਨਹੀਂ ਆਈ ਜਾਂ ਜੜ੍ਹਾਂ ਗਲ ਗਈਆਂ ਥੱਲੇ ਪਾਣੀ ਪੂਣੀ ਨਾਲ ਜੀ।
ਪਤਾ ਨਹੀਂ ਕਿੱਦਾਂ ਸੁੱਕ ਗਿਆ। ਹਰਾ ਤਾਂ ਹੋ ਗਿਆ ਸੀ ਬੜਾ ਸੋਹਣਾ, ਮੈਨੂੰ ਤਾਂ ਬੜੀ ਖੁਸ਼ੀ ਹੋਈ ਸੀ ਜਦੋਂ ਲਾਇਆ ਸੀ ਤਾਂ ਹਰਾ ਹੋ ਗਿਆ ਸੀਗਾ। ਤੇ ਅਰਮਾਨ ਗਰਾਊਂਡ ਨੂੰ ਗਿਆ ਹੈ ਨਾ।
ਹੂੰ।
ਅਰਮਾਨ ਇਸ ਵੇਲੇ ਗਰਾਊਂਡ ਨੂੰ ਜਾਂਦਾ ਹੈ ਖੇਡਣ, ਫੁੱਟਬਾਲ ਦਾ ਪਲੇਅਰ ਬਣਨਾ ਕਹਿੰਦਾ ਮੈਂ। ਇਹ ਇੱਕ ਹੋਰ ਗੱਲ ਹੈ ਜੀ ਅਰਮਾਨ ਦੀ, ਸਾਡੇ ਇੱਥੇ ਇਲਾਕੇ 'ਚ ਕੋਚ ਸੀਗੇ ਤਾਰੀ ਅੰਕਲ ਅਵਤਾਰ ਸਿੰਘ ਸੋਤਾ, ਸਾਡੇ ਇਲਾਕੇ ਦੇ ਮੰਨੇ ਪਰਮੰਨੇ ਸੀਗੇ ਉਹ, ਸਾਡੇ ਹਰਮਨ ਪਿਆਰੇ ਸੀ ਸਾਰਿਆਂ ਦੇ, ਬਹੁਤ ਪਿਆਰ ਕਰਦੇ ਸੀ ਬੱਚਿਆਂ ਨੂੰ ਉਹ। ਅਤੇ ਅਰਮਾਨ ਛੋਟਾ ਹੀ ਸੀਗਾ ਜਦੋਂ ਦੇ ਉਹ ਸਾਡੇ ਆਉਂਦੇ ਹੁੰਦੇ ਸੀਗੇ, ਅਤੇ ਛੋਟੇ ਹੁੰਦੇ ਨੂੰ ਹੀ ਉਹਨਾਂ ਨੇ ਇਹਨੂੰ ਸ਼ੂ ਲਿਆ ਕੇ ਦਿੱਤੇ ਫੁੱਟਬਾਲ ਖੇਡਣ ਦੇ ਲਈ। ਇਹ ਉਦੋਂ ਪੜ੍ਹਦਾ ਵੀ ਫਸਟ ਸੈਕਿੰਡ ਕਲਾਸ ਦੇ ਵਿੱਚ ਸੀਗਾ, ਅਤੇ ਉਹ ਕਹਿੰਦੇ ਤੈਨੂੰ ਮੈਂ ਪਲੇਅਰ ਬਣਾਉਣਾ ਆ। ਅਤੇ ਹੁਣ ਉਹਨਾਂ ਨੂੰ ਦੋ ਢਾਈ ਸਾਲ ਹੋ ਗਏ ਐਕਸਪਾਇਰ ਹੋਇਆਂ ਨੂੰ। ਬਹੁਤ ਜ਼ਿਆਦਾ ਕਰਦੇ ਸੀ ਇਹਦੇ ਨਾਲ, ਇਹਨੂੰ ਕਹਿਣਾ ਤੂੰ ਮੇਰਾ ਆੜੀ ਆ। ਅਤੇ ਹੁਣ ਇਹਨੇ ਸ਼ੂ ਸਾਂਭ ਕੇ ਰੱਖੇ, ਸ਼ੂ ਤਾਂ ਇਹਦੇ ਬਹੁਤ ਛੋਟੇ ਹੋ ਗਏ ਉਹ। ਕਹਿੰਦਾ ਮੈਂ ਉਹਨਾਂ ਦੀ ਨਿਸ਼ਾਨੀ ਰੱਖੀ ਉਹ ਵਾ, ਅਤੇ ਹੁਣ ਮੈਂ ਪਲੇਅਰ ਬਣਨਾ ਆ। ਉਹਨਾਂ ਦੀ ਖੁਆਇਸ਼ ਸੀ, ਉਹ ਕਹਿੰਦੇ ਸੀ ਵੀ ਤੈਨੂੰ ਮੈਂ ਪਲੇਅਰ ਬਣਾਉਣਾ ਆ, ਅਤੇ ਕਹਿੰਦਾ ਅੰਕਲ ਦੀ ਖੁਆਇਸ਼ ਸੀਗੀ ਵੀ ਤੈਨੂੰ ਪਲੇਅਰ ਬਣਾਉਣਾ, ਇਸ ਕਰਕੇ ਮੈਂ ਪਲੇਅਰ ਬਣਨਾ। ਚਲੋ ਮਿਹਨਤ ਕਰੂਗਾ ਤਾਂ ਬਣ ਜਾਊਗਾ। ਵੈਸੇ ਅਸੀਂ ਇਹਨੂੰ ਖਿਝੀ ਦਾ ਵੀ ਤੂੰ ਨਾ ਜਾਇਆ ਕਰ, ਹਾਲੇ ਗਰਮੀ ਬਹੁਤ ਆ ਅਤੇ ਉੱਧਰ ਚੋ ਦਾ ਇਲਾਕਾ ਆ, ਜੀਆ ਜੰਤ ਦਾ ਵੀ ਡਰ ਲੱਗਦਾ, ਪਰ ਚਲੋ ਬਾਕੀ ਬੱਚੇ ਵੀ ਹੈਗੇ, ਚੱਲ ਜਾਂਦਾ ਆ ਉਹ। ਚਲੋ ਜੇ ਮਿਹਨਤ ਕਰਦਾ ਤਾਂ ਪਰਮਾਤਮਾ ਸੁਣ ਲਵੇ, ਬਣ ਜਾਵੇ ਪਲੇਅਰ ਉਹ, ਅਤੇ ਉਹਦੇ ਅੰਕਲ ਦੀ ਵੀ ਆਤਮਾ ਖੁਸ਼ ਹੋ ਜਾਊਗੀ। ਬਹੁਤ ਉਹਨਾਂ ਦੀ ਕਮੀ ਮਹਿਸੂਸ ਹੁੰਦੀ ਹੈ ਬੱਚਿਆਂ ਨੂੰ, ਖੇਡਣ ਵਾਲਿਆਂ ਨੂੰ। ਕੋਈ ਕੋਈ ਹੁੰਦਾ ਜਿਹੜਾ ਇੱਦਾਂ ਸਾਰਿਆਂ ਬਾਰੇ ਸੋਚਦਾ ਆ। ਲਓ ਜੀ, ਹੁਣ ਦੂਸਰੀ ਡੇਕ ਵੀ ਲੱਗੂਗੀ ਇੱਥੇ। ਚਲੋ ਇਹ ਜਿਹੜੀ ਵੀਡੀਓ ਆ ਇਹ ਤਾਂ ਸ਼ੇਅਰ ਕਰਨੀ ਬਣਦੀ ਆ, ਜਨਹਿਤ ਕੇ ਲਈ ਜਾਰੀ ਹੈ, ਕਿਉਂਕਿ ਸਾਰਿਆਂ ਲਈ ਬਹੁਤ ਜ਼ਰੂਰੀ ਆ ਵਾਤਾਵਰਨ ਨੂੰ ਸਾਫ਼ ਕਰਨਾ। ਅਸੀਂ ਦਰਖਤ ਲਾਵਾਂਗੇ ਤਾਂ ਵਾਤਾਵਰਨ ਸਾਫ਼ ਹੋਊਗਾ। ਵੈਸੇ ਤਾਂ ਹੁਣ ਸਾਰੇ ਬਹੁਤ ਲਾਉਂਦੇ ਆ ਦਰਖਤ, ਚਾਹੀਦੇ ਵੀ ਆ ਲਾਉਣੇ। ਚਲੋ ਇਹਨੂੰ ਵੀ ਬੰਨ੍ਹ ਦਿਓ ਹੈ ਨਾ।
ਹੂੰ।
ਛੋਟੂ ਆਪਣਾ ਕੰਮ ਕਰ ਰਿਹਾ ਆ ਸਵੇਰ ਦੇ ਲਈ। ਇਹਨੇ ਹੁਣ ਸਵੇਰ ਨੂੰ ਸਵੇਰ ਦੇ ਵਾਸਤੇ ਤੂੜੀ ਰੱਖ ਦੇਣੀ ਛਾਣ ਕੇ, ਅਤੇ ਪਰ ਫਿਰ ਸਵੇਰ ਨੂੰ ਪਾਉਣੀ ਇਹਨਾਂ ਨੇ ਆ। ਅਸੀਂ ਸਵੇਰ ਨੂੰ ਨਹੀਂ ਉਠਾਲੀ ਦਾ ਇਹਨੂੰ, ਛੋਟੂ ਨੂੰ ਵਿਚਾਰੇ ਨੂੰ। ਅਸੀਂ ਪੱਠੇ ਪਾ ਕੇ, ਪਸ਼ੂ ਚੋ ਕੇ, ਚਾਹ ਚੂਹ ਜਦੋਂ ਬਣਾ ਲਈ ਫਿਰ ਛੋਟੂ ਆਉਂਦਾ। ਫਿਰ ਸਾਰਾ ਦਿਨ ਵਿਚਾਰੇ ਦਾ ਇੱਦਾਂ ਲੰਘ ਜਾਂਦਾ ਆ ਪੱਠੇ ਦੱਥੇ 'ਚ ਹੀ। ਬਹੁਤ ਹੌਸਲਾ ਹੈ ਸਾਨੂੰ ਇਹਦਾ। ਚਲੋ ਪੰਮ ਉਹਦੇ 'ਚ ਉਹਨੂੰ ਪਾਣੀ ਪਾ ਦਿਓ ਮੱਗ ਦੇ ਨਾਲ। ਅਰਮਾਨ ਨੂੰ ਵੀ ਦੇਖ ਆਉਣਾ ਸੀ, ਗਰਾਊਂਡ ਨੂੰ ਲੈ ਆਉਣਾ ਸੀ ਉਹਨੂੰ ਹੁਣ, ਹੈਂ ਤਕਾਲਾਂ ਪੈ ਗਈਆਂ।
ਪਾਪਾ ਨੇ ਪਾਤਾ ਪਾਣੀ।
ਉਹਨੂੰ ਪਾਪਾ ਨੇ ਪਾਉਣਾ ਹੀ ਸੀ ਫਿਰ।
ਪਾਪਾ, ਤਾਂ ਡਿੱਗ ਗਈ ਥੱਲੇ।
ਕੋਈ ਨਾ, ਡੰਡਾ ਲਾਓ ਦੱਬ ਕੇ ਥੋੜੀ ਕਰ ਦੇ। ਨਰਮੋ ਹੱਲ ਨਾ ਸਿੱਧਾ।
ਲਓ ਜੀ, ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ, ਵਧੀਆ ਲੱਗਣੀ ਚਾਹੀਦੀ ਆ ਵੀਡੀਓ ਇਹ, ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਜਿਹੜੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ। ਤੇ ਚਲੋ ਚਲੋ ਜੀ, ਡੇਕਾਂ ਗਈਆਂ ਸਾਡੀਆਂ ਲੱਗ, ਅੰਬ ਦਾ ਬੂਟਾ ਵੀ ਲੱਗ ਗਿਆ ਤੇ ਪਾਣੀ ਪਾਤਾ। ਤੇ ਪਿੰਡ ਦੇਖੋ, ਰਹਿਰਾਸ ਸਾਹਿਬ ਦਾ ਪਾਠ ਲੱਗਾ ਆ, ਕਿੰਨਾ ਸੋਹਣਾ ਸੁਣਦਾ ਆ ਬਾਹਰਲੇ ਪਾਸੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲਓ ਜੀ, ਇਸ ਦੇ ਨਾਲ ਅਸੀਂ ਵੀਡੀਓ ਕਰਦੇ ਹਾਂ ਸਮਾਪਤ। ਤੇ ਤੁਸੀਂ ਆਪਣਾ ਕੰਮ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ।